ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਬਾਈਆਂ ਦਾ ਕਮੈਂਟ ਆਇਆ ਸੀਗਾ ਬਾਈ ਜੀ, ਇੱਕ ਬਾਈਆਂ ਦਾ ਕਮੈਂਟ ਆਇਆ ਸੀਗਾ ਵੀ ਬਾਬਾ ਜੀ ਸਾਡੇ ਕਬੂਤਰਾਂ ਨੂੰ ਫੁੰਸੀਆਂ ਹੋ ਜਾਂਦੀਆਂ ਤੇ ਜਾਂ ਅਸੀਂ ਕਦੋਂ ਜੋੜੀਆਂ ਲਾਈਏ। ਜਿਹੜੀਆਂ ਜੋੜੀਆਂ ਵੀਰ ਜੀ ਅਸੀਂ ਤਾਂ ਲਾਉਣੇ ਆ ਘੱਟ ਤੋਂ ਘੱਟ ਵੀਹ ਪੱਚੀ ਭਾਦੋ ਨੂੰ, ਤੇ ਬਾਕੀ ਤੁਸੀਂ ਤੁਹਾਡੀ ਮਰਜ਼ੀ ਹੈ ਕਦੋਂ ਲਾ ਦਿਓ। ਗਰਮੀ ਬਹੁਤ ਹੈ, ਜਿਹੜੇ ਬੱਚੇ ਹੁਣ ਕੱਢਣਗੇ ਉਹਨਾਂ ਫੁੰਸੀਆਂ ਵੀ ਹੋਣਗੀਆਂ ਤੇ ਪੈਰ ਪੱਕ ਜਾਂਦੇ ਨੇ। ਆਹ ਹੈ ਜੀ ਰਸੌਂਤ, ਇਹ ਰਸੌਂਤ ਹੈ ਡਲੀ ਵਾਲੀ, ਤੇ ਇਹਨੂੰ ਤੁਸੀਂ ਕੀ ਕਰਨਾ ਹੈ, ਜਿਨ੍ਹਾਂ ਦੇ ਫੁੰਸੀਆਂ, ਪਹਿਲਾਂ ਤਾਂ ਤੁਸੀਂ ਜਾਣੀ ਕਣਕ ਦੇ ਦਾਣੇ ਜਿੰਨੀ ਭਿਉਂ ਕੇ ਅੱਡ ਉਹ ਪਿਆ ਸਕਦੇ ਹੋ ਬੱ ਜਿਹੜੇ ਕਬੂਤਰ ਨੂੰ ਫੁੰਸੀਆਂ ਦੀ ਕੋਈ ਸ਼ਿਕਾਇਤ ਹੈ, ਕਿਉਂ ਗਰਮੈਸ਼ ਹੋ ਜਾਂਦੀ, ਗਰਮੈਸ਼ ਨਾਲ ਇਹ ਪਿਆਈ ਵੀ ਚੰਗੀ ਹੈ, ਕੋਈ ਨੁਕਸਾਨ ਨਹੀਂ ਕਰਦੀ, ਨਿਰਣੇ ਕਾਲਜੇ ਪਿਆਓ ਦਿਓ। ਅੱਛਾ, ਦੂਜੀ ਗੱਲ ਇਹ ਹੈ ਵੀ ਜਿਹੜੀ ਪਿਆਉਣੀ ਹੈ ਉਹ ਤਾਂ ਤੁਸੀਂ ਕਣਕ ਦੇ ਦਾਣੇ ਜਿੰਨੀ ਭਿਉਣੀ ਹੈ ਅੱਡ, ਤੇ ਜਿਹੜੀ ਇਹ ਪੈਰਾਂ 'ਤੇ ਲਾਉਣੀ ਹੈ, ਜਿਵੇਂ ਫੁੰਸੀ ਆਹ ਪਾਣੀ ਇਹਦੇ 'ਚ ਇਹਦੇ 'ਚ ਭਿਉਂ ਦਿਓ ਤੇ ਉੱਤੋਂ ਕਰ ਦਿਓ ਬੰਦ। ਤੇ ਇਹ ਆਈ ਹੈ ਤੋਲਾ ਤੇ ਘੱਟ ਪਾ ਕੇ ਇਹਦੇ 'ਚ ਪਾ ਕੇ ਪਾਣੀ ਪਾ ਦਿਓ ਤੇ ਪੈਰਾਂ 'ਤੇ ਜਿਵੇਂ ਬੱਚੇ ਹੈ, ਜਿਵੇਂ ਹੁਣ ਮੈਂ ਤੁਹਾਨੂੰ ਦਿਖਾਉਣ ਲੱਗਿਆ ਤੇ ਆਹ ਦੇਖੋ, ਜਿਵੇਂ ਪੈਰਾਂ 'ਤੇ ਫੁੰਸੀਆਂ ਹੋ ਜਾਂ, ਇੱਥੇ ਪੈਰਾਂ 'ਤੇ ਫੁੰਸੀਆਂ ਹੋ ਜਾਂਦੀਆਂ ਤੇ ਰਸੌਂਤ ਨਾਲ ਪੈਰ ਧੋ ਦਿਓ, ਐਂ ਪੈਰ ਧੋ ਦਿਓ। ਤੇ ਜੇ ਕੋਈ ਮੂੰਹ 'ਚ ਸ਼ਿਕਾਇਤ ਹੈ, ਇੱਥੇ ਮੂੰਹ 'ਚ ਸ਼ਿਕਾਇਤ ਹੈ ਤਾਂ ਮੂੰਹ ਦੇ ਵਿੱਚ ਤੁਸੀਂ ਰਸੌਂਤ ਨੂੰ ਕਿਸੇ ਨਲਕੀ ਨਾਲ ਪਾ ਦਿਓ। ਐ ਇਹਦੇ ਵਿੱਚ ਮਤਲਬ ਤੁਸੀਂ ਰਸੌਂਤ ਪਾ ਸਕਦੇ ਹੋ। ਜਿੱਥੇ ਤੁਹਾਨੂੰ ਸ਼ੱਕ ਲੱਗਦਾ ਫੁੰਸੀਆਂ ਦਾ, ਉੱਥੇ ਰਸੌਂਤ ਨਾਲ ਧੋ ਦਿਓ। ਤੇ ਬਾਈ ਜੀ ਮੈਂ ਤਾਂ ਇਹੀ ਕੰਮ ਕਰਦਾ, ਪੈਰਾਂ 'ਤੇ ਧੋ ਧੂ ਦਿੰਦਾ ਤੇ ਠੀਕ ਹੋ ਜਾਂਦੀ ਹੈ। ਤੇ ਵੀਰ ਜੀ ਇੱਕ ਆਹ ਜਾਨਵਰ ਦੇ ਵੀ ਤੁਸੀਂ ਦਰਸ਼ਨ ਕਰੋ, ਇਹਦਾ ਪਿਓ ਸੱਤ ਤੋਂ ਸੱਤ ਕਰਦਾ ਘਰੇ, ਸੱਤ ਤੋਂ ਸੱਤ ਛਿੰਦੇ ਕੋਲੇ ਬਾਈ ਜੀ ਕੋਲੇ ਹੈਗਾ। ਤੇ ਗੱਲ ਕਰ ਬੱਚੇ ਬਾਹਰ ਖੜੇ ਨਹੀਂ ਇਹਦੇ, ਦੋ ਤਿੰਨ ਬੱ- ਤਿੰਨ ਬੱਚੇ ਕਢਾਏ ਸੀਗੇ, ਬਾਹਲੇ ਗਰਮ ਨਜਾਇਜ਼ ਨੇ, ਇਹ ਘਰ ਦੀਆਂ ਬਾਜ਼ੀਆਂ ਵਾਲੇ ਕਬੂਤਰ ਨੇ ਤੇ ਖੜੇ ਨਹੀਂ, ਬਹੁਤ ਚੰਗੀ ਜਾਣੀ ਉਡਾਣ ਇਹਨਾਂ ਦੀ। ਤੇ ਗੱਲ ਕਰ ਵੀ ਤਿੰਨ ਬੱਚੇ ਕਢਾਏ ਸੀ, ਤਿੰਨੇ ਹੱਲ ਗਏ ਹੱਥ ਨੇ। ਤੇ ਮੈਨੂੰ ਕਮੈਂਟ 'ਚ ਦੱਸਣਾ ਵੀਰ ਜੀ ਵੀ ਜਾਨਵਰ ਤੇ ਜਿਹੜੀ ਮੇਰੀ ਵੀਡੀਓ ਪਾਈ ਹੈ ਵੀ ਕਿਵੇਂ ਲੱਗੀ, ਤੇ ਤੁਸੀਂ ਪਰਤਿਆ ਕੇ ਦੇਖ ਲਓ ਤੇ ਸੌ ਪਰਸੈਂਟ ਤੁਹਾਡੇ ਕਬੂਤਰਾਂ ਠੀਕ ਹੋ ਜਾਣਗੇ। ਤੇ ਬਾਈ ਜੀ ਗਰਮੀ ਬਹੁਤ ਜ਼ਿਆਦਾ ਹੈ ਤੇ ਜਾਣੀ ਤੁਸੀਂ ਨਾ ਮਤਲਬ ਬੱਚਿਆਂ ਦਾ ਹਜੇ ਨਾ ਲਾਇਆ ਕਰੋ, ਅਸੀਂ ਤਾਂ ਵੀਹ ਭਾਦੋਂ ਨੂੰ ਲਾਉਣੇ ਆ, ਠੰਡ ਹੋ ਜਾਂਦੀ ਹੈ ਤੇ ਦੋ ਦੋ ਝੋਲੀਆਂ ਕਢਾਉਣੇ ਆ, ਇੱਕ ਇੱਕ ਕਬੂਤਰ ਤੋਂ ਵੱਧ ਨਹੀਂ ਕਢਾਉਂਦੇ ਜੀ। ਵੀਰ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।